ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਜੀ ਆਪਾਂ ਤੁਹਾਨੂੰ ਬਾਜੂ ਦਾ ਨਿਊ ਡਿਜ਼ਾਈਨ ਦੱਸਾਂਗੇ, ਕਿਸ ਤਰ੍ਹਾਂ ਰੈਡੀ ਕਰ ਸਕਦੇ ਆ ਆਪਾਂ। ਸਿੰਪਲ ਜਿਹਾ ਤੇ ਸੋਹਣਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਠੀਕ ਹੈ ਜੀ, ਕਾਟਨ ਸਟੱਫ ਦੇ ਵਿੱਚ ਕੱਪੜਾ ਗਾ ਤੇ ਕੱਪੜਾ ਮੈਂ ਤੁਹਾਨੂੰ ਚੈੱਕ ਕਰਵਾ ਦਿੰਨੀ ਆ। ਤੇ ਬਾਜੂ ਆਪਾਂ ਕਟਿੰਗ ਕਰ ਲਈ ਸੀਗੀ ਜੀ, ਆਹ ਵਾਲਾ ਇਹ ਕੱਪੜਾ ਗਾ। ਠੀਕ ਹੈ ਜੀ, ਇਹਦੀ ਉਲਟ ਸਾਈਡ ਆ ਤੇ ਇਹਦਾ ਸਿੱਧਾ ਪਾਸਾ ਇਹ ਆ। ਠੀਕ ਹੈ ਜੀ, ਤੇ ਇਹ ਮੈਂ ਹੁਣ ਤੁਹਾਨੂੰ ਦੱਸਦੀ ਆ ਵੀ ਇਹਦੇ ਉੱਤੇ ਆਪਾਂ ਡਿਜ਼ਾਈਨ ਕਿਸ ਤਰ੍ਹਾਂ ਤਿਆਰ ਕਰਨਾ, ਕੀ ਚੀਜ਼ ਦੇ ਨਾਲ ਤਿਆਰ ਕਰਨਾ। ਦੇਖੋ ਜੀ, ਇੱਕ ਤਾਂ ਇਹ ਵਾਲੀ ਜਾਲੀ ਵਾਲੀ ਲੇਸ ਆ, ਆਹ ਵਾਲੀ ਲੇਸ ਆ ਗਈ। ਠੀਕ ਹੈ ਜੀ, ਹੁਣ ਤਾਂ ਜ਼ਿਆਦਾ ਟ੍ਰੈਂਡਿੰਗ ਚੱਲ ਰਹੀ ਹੈ ਜੀ, ਕਾਟਨ ਦੇ ਸੂਟ ਲਓ, ਲੇਸਾਂ ਦੀ ਡਿਜ਼ਾਈਨਿੰਗ ਕਰੋ ਔਰ ਸੂਟ ਪਾਓ, ਹਨਾ, ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋ ਜਾਂਦੇ ਆ। ਤੇ ਪਰ ਜੋ ਮੇਰੇ ਵਰਗੀਆਂ ਭੈਣਾਂ, ਉਹਨਾਂ ਦੀ ਸਿਲਾਈ ਉਹੀ ਆ, ਕਹਿੰਦੇ ਆ ਦੀਦੀ ਇੱਦਾਂ ਨਹੀਂ ਇੱਦਾਂ ਕਰ ਦਿਓ, ਇੱਦਾਂ ਨਹੀਂ ਇੱਦਾਂ ਕਰ ਦਿਓ। ਬਸ ਥੋੜ੍ਹੀ ਜਿਹੀ ਹੋਰ ਲਾਉਣੀ ਆ ਜੀ, ਕੋਈ ਗੱਲ ਨਹੀਂ, ਹਨਾ। ਨਹੀਂ ਪਰ ਭੈਣੋ ਮਿਹਨਤ ਬਹੁਤ ਆਉਂਦੀ ਆ, ਹਨਾ, ਇਸ ਚੀਜ਼ 'ਚ। ਜਦੋਂ ਆਪਾਂ ਥੋੜ੍ਹਾ ਜਿਹਾ ਵੀ ਡਿਜ਼ਾਈਨ ਬਣਾਉਂਦੇ ਆ, ਉਹਦੇ ਨਾਲ ਮਿਹਨਤ ਵੀ ਵੱਧਦੀ ਆ। ਠੀਕ ਹੈ ਜੀ, ਤੇ ਆਹ ਆਪਾਂ ਡਿਜ਼ਾਈਨਿੰਗ ਕਰਨੀ ਆ। ਚਲੋ ਤੁਹਾਨੂੰ ਮੈਂ ਦੱਸਦੀ ਹਾਂ ਇਸ ਦੀ ਡਿਜ਼ਾਈਨਿੰਗ। ਹੁਣ ਇਹ ਆਪਾਂ ਕੀ ਕਰਨਾ, ਇਹ ਹੈਗੀ ਇਹਨਾਂ ਦੇ ਪੌਣੀ ਬਾਜੂ। ਠੀਕ ਹੈ ਜੀ, ਪੌਣੀ ਬਾਜੂ ਦੇ ਵਿੱਚ ਫੱਟਾ ਫੋਲਡਿੰਗ ਸਭ ਤੋਂ ਪਹਿਲਾਂ ਵੀਰੇ ਕਰ ਲੈਣੀ ਆ। ਠੀਕ ਹੈ ਜੀ, ਜਿਹੜੀ ਆਪਾਂ ਤਰਪਾਈ ਫੋਲਡਿੰਗ ਕਰਨੀ ਹੁੰਦੀ ਹੈ, ਤਰਪਾਈ ਫੋਲਡਿੰਗ ਮਤਲਬ ਤੁਹਾਨੂੰ ਮੈਂ ਦੱਸਦੀ ਆ, ਜਿਹੜੀ ਆਪਾਂ ਲੇਸ ਲਗਾਉਣੀ ਹੈ ਫਰੰਟ ਤੇ, ਉਹ ਲੇਸ ਲਗਾ ਦਈਏ, ਫਿਰ ਆਪਾਂ ਜਿਹੜੀ ਵਿੱਚ ਸੈਂਟਰ ਦੇ ਵਿੱਚ ਨੈਟ ਆ ਉਹ ਬਾਅਦ ਚ ਪਾਵਾਂਗੇ। ਠੀਕ ਹੈ ਜੀ। ਹਾਂਜੀ, ਆ ਦੇਖੋ ਜੀ, ਆਪਾਂ ਨਾ ਜਿੱਥੋਂ ਫੱਟਾ ਫੋਲਡਿੰਗ ਮਤਲਬ ਤਰਪਾਈ ਦੀ ਫੋਲਡਿੰਗ ਕਰਨੀ ਆ, ਕੱਟ ਮੈਂ ਬਰੀਕ ਜਿਹਾ ਲਗਾ ਲੈਂਦੀ ਹੁੰਦੀ ਆ। ਇਹ ਲੱਗ ਗਿਆ ਨਾ ਹੁਣ। ਤੇ ਹੁਣ ਤੁਸੀਂ ਆਹ ਵਾਲੀ ਲੇਸ ਲੈ ਲੈਣੀ ਆ ਵੀਰੇ, ਤੇ ਆਹ ਜਿਹੜਾ ਕੱਪੜਾ ਗਾ ਇਹਨੂੰ ਇਸ ਤਰ੍ਹਾਂ ਵਿਛਾ ਲਿਓ। ਠੀਕ ਹੈ ਜੀ, ਇਸ ਤਰ੍ਹਾਂ ਸਿੱਧਾ ਪਾਸਾ ਵਿਛਾ ਲੈਣਾ। ਤੇ ਜਿਹੜੀ ਲੇਸ ਆ, ਜੇ ਤਾਂ ਤੁਸੀਂ ਦੇਖੋ ਇੱਧਰ, ਜੇ ਤਾਂ ਤੁਸੀਂ ਨਾ ਵੀ ਇੱਕ ਸਿਲਾਈ ਦੇ ਵਿੱਚ ਲਗਾ ਕੇ ਰੈਡੀ ਕਰ ਲਓਗੇ ਤਾਂ ਸਭ ਤੋਂ ਵਧੀਆ। ਜੇ ਤੁਸੀਂ ਇਸ ਤਰ੍ਹਾਂ ਦੋ ਤਰੀਕਿਆਂ ਨਾਲ ਯੂਜ਼ ਕਰਨਾ ਤਾਂ ਇਸ ਤਰ੍ਹਾਂ ਕਰ ਲਿਓ। ਆਹਦੀ ਉਲਟ ਸਾਈਡ ਆ ਉੱਪਰ ਨੂੰ, ਉੱਪਰ ਨੂੰ ਉਲਟ ਸਾਈਡ ਆ, ਸਿੱਧਾ ਪਾਸਾ। ਠੀਕ ਹੈ ਜੀ, ਹੁਣ ਸਿੱਧਾ ਪਾਸਾ ਸਿੱਧੇ ਪਾਸੇ ਨਾਲ ਮੈਚ ਕਰਦੇ ਹੋਏ ਜਿੱਥੇ ਆਪਾਂ ਕੱਟ ਲਗਾਇਆ ਹੋਇਆ ਉੱਥੇ ਇਸ ਤਰ੍ਹਾਂ ਰੱਖ ਲੈਣਾ ਜੀ। ਇਸ ਤਰ੍ਹਾਂ ਰੱਖ ਕੇ ਜਾਂ ਤਾਂ ਸੀਨ ਭਰ ਲਓ, ਜਾਂ ਤੁਸੀਂ ਕੀ ਕਰਨਾ, ਜੇ ਤੁਸੀਂ ਕਰ ਲਓਗੇ ਇਸ ਤਰ੍ਹਾਂ ਹਨਾ, ਤਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਫੋਲਡਿੰਗ ਕਰ ਲਿਓ। ਦੇਖੋ ਜੀ, ਇੱਥੇ ਆਪਾਂ ਰੱਖ ਲਿਆ। ਇੱਥੇ ਰੱਖਣ ਤੋਂ ਬਾਅਦ ਆ ਕੱਪੜਾ ਇਸ ਤਰ੍ਹਾਂ ਫੋਲਡਿੰਗ ਕਰ ਲਿਆ। ਇਸ ਤਰ੍ਹਾਂ ਫੋਲਡਿੰਗ ਕਰਨ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਕਰ ਦਿਓ ਚੱਕ ਕੇ ਉੱਪਰ। ਠੀਕ ਹੈ, ਨਹੀਂ ਤਾਂ ਹੁਣ ਮੈਂ ਤੁਹਾਨੂੰ ਸੀਨ ਲਾ ਕੇ ਦੱਸ ਦਿੰਦੀ ਹਾਂ। ਸੀਨ ਇਸ ਤਰ੍ਹਾਂ ਲਗਾ ਲਿਓ। ਆਹ ਲਓ, ਜਿੱਥੇ ਆਪਾਂ ਕੱਟ ਲਗਾਇਆ ਹੋਇਆ ਨਾ, ਜਿੰਨੀ ਆਪਾਂ ਮੂਹਰੀ ਤਿਆਰ ਕਰਨੀ ਹੈਗੀ ਉੱਥੇ ਰੱਖ ਲਿਓ। ਠੀਕ ਹੈ ਜੀ, ਨਾਲੇ ਵੇਸਟਿੰਗ ਦੇ ਵਿੱਚ ਜਿਹੜੀ ਲੇਸ ਆ ਉਹ ਨਹੀਂ ਜਾਊਗੀ। ਕੱਟ ਦੇ ਨਾਲ, ਸੇਧ ਨਾਲ। ਜੇ ਤੁਸੀਂ ਇੱਥੇ ਕੱਚੀ ਮਾਰਕਿੰਗ ਕਰਨੀ ਹੈ ਕਰ ਲਿਓ। ਠੀਕ ਹੈ ਜੀ, ਮੈਨੂੰ ਅੰਦਾਜ਼ਾ ਹੈਗਾ, ਮੈਂ ਇਸ ਤਰ੍ਹਾਂ ਲਾ ਲੂੰ। ਇੱਥੇ ਤੁਸੀਂ ਚਾਕ ਨਾਲ ਨਾ ਕੱਚੀ ਮਾਰਕਿੰਗ ਕਰ ਲਿਓ, ਜਿਹੜੀ ਦੂਜੀ ਸਿੱਧੇ ਕੱਟ ਨਾਲ ਕੱਟ ਮੈਚ ਹੋ ਜਾਵੇ ਜਾ ਕੇ। ਆਹ ਲਓ ਜੀ, ਇਸ ਤਰ੍ਹਾਂ ਲੇਸ ਲਾਉਂਦੇ ਜਾਣਾ ਵੀਰੇ ਇਸ ਤਰ੍ਹਾਂ। ਦੇਖੋ ਇੱਧਰਲੇ ਪਾਸੇ ਕੱਟ ਆ ਗਿਆ। ਅੱਗੇ ਅੱਗੇ ਵੀਡੀਓ ਦੇ ਵਿੱਚ ਬਣੇ ਰਹੋ। ਠੀਕ ਹੈ ਜੀ, ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ ਅੱਗੇ ਜਾ ਕੇ। ਆਹ ਲਓ ਜੀ, ਜੇ ਤੁਸੀਂ ਇਸ ਤਰ੍ਹਾਂ ਲਾਓਗੇ ਤੁਹਾਡੀ ਲੇਸ ਜੁਆਇੰਟ ਹੋ ਜੂਗੀ ਜੀ, ਤੇ ਉਸ ਤੋਂ ਬਾਅਦ ਰਹਿ ਜੂਗਾ ਤੁਹਾਡਾ ਉਹ ਕਰਨ ਵਾਲਾ ਠੀਕ ਹੈ ਜੀ। ਉੱਪਰ ਕੱਪੜਾ ਫੋਲਡਿੰਗ ਕਰਨ ਵਾਲਾ, ਨਹੀਂ ਤਾਂ ਇੱਕ ਸਾਰ ਦੇ ਵਿੱਚ ਲੇਸ ਲਗਾਉਣੀ ਔਰ ਕੱਪੜਾ ਫੋਲਡਿੰਗ ਥੋੜ੍ਹੀ ਜਿਹੀ ਜੋ ਨਵੀਆਂ ਭੈਣਾਂ ਉਹਨਾਂ ਦੇ ਲਈ ਔਖਾ ਹੋ ਜਾਂਦਾ। ਬਸ ਜੀ, ਇੰਨੀ ਕੁ ਆਪਾਂ ਸੀਨ ਲਗਾ ਲਈ, ਠੀਕ ਹੈ ਜੀ। ਇਹਨੂੰ ਕੱਪੜੇ ਨੂੰ ਆਪਾਂ ਕੱਢ ਦਿੰਦੇ ਹਾਂ। ਕੱਪੜੇ ਨੂੰ ਕੱਢ ਕੇ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ ਇਹਨੂੰ ਕਿਸ ਤਰ੍ਹਾਂ ਕਰਨਾ ਤੁਸੀਂ, ਠੀਕ ਹੈ ਜੀ। ਹਲੋ ਜੀ, ਆਪਣਾ ਕੱਪੜਾ ਕੱਢ ਦਿੱਤਾ। ਹੁਣ ਤੁਸੀਂ ਕੀ ਕਰਨਾ ਭੈਣੋ, ਇੱਥੋਂ ਨਾ ਆਹ ਵਾਲਾ ਲੇਸ ਲੱਗੀ ਵੀ ਆ, ਇੱਥੋਂ ਇੰਨਾ ਫੋਲਡਿੰਗ, ਜਿਵੇਂ ਆਪਾਂ ਤਰਪਾਈ ਫੋਲਡਿੰਗ ਕਰਦੇ ਹੁੰਦੇ ਆ, ਕਰਕੇ ਇਹਨੂੰ ਚੱਕ ਕੇ ਇਹਦੇ ਉੱਪਰ ਇਸ ਤਰ੍ਹਾਂ ਰੱਖ ਦੇਣਾ। ਆਹ ਲਓ ਜੀ, ਇਸ ਤਰ੍ਹਾਂ ਰੱਖੋਗੇ, ਜਦੋਂ ਸਿੱਧੇ ਪਾਸੇ ਪਲਟੀ ਕਰੋਗੇ ਲੇਸ ਵੀ ਗੁੰਮ, ਕੋਈ ਸੀਨ ਵੀ ਨਹੀਂ। ਬਹੁਤ ਸੋਹਣੀ ਜਿਹੜੀ ਇਹ ਪੇਪਿੰਗ ਲੇਸ ਆ ਲੱਗ ਕੇ ਰੈਡੀ ਹੋ ਜੂਗੀ। ਆਜੋ ਜੀ, ਆਪਾਂ ਲਾਈਏ ਹੁਣ। ਆਹ ਦੇਖੋ, ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਲਿਆ, ਠੀਕ ਹੈ ਜੀ। ਮੈਂ ਕੱਪੜਾ ਨੇੜੇ ਕਰਕੇ ਚੰਗੀ ਤਰ੍ਹਾਂ ਦਿਖਾ ਦਿੱਤਾ ਤੁਹਾਨੂੰ, ਠੀਕ ਹੈ ਜੀ। ਆ ਲਓ ਜੀ, ਇਹਨੂੰ ਇਸ ਤਰ੍ਹਾਂ ਰੱਖ ਲਿਓ, ਬਸ ਇੱਕ ਸਾਰ ਦਿਖਣੀ ਚਾਹੀਦੀ ਹੈ, ਇੰਨਾ ਕੁ ਤੁਸੀਂ ਧਿਆਨ ਰੱਖਣਾ ਤੇ ਸਿਲਾਈ ਦਾ ਧਿਆਨ ਰੱਖਣਾ, ਠੀਕ ਹੈ ਜੀ। ਕੋਈ ਜ਼ਿਆਦਾ ਬਰੀਕ ਨਹੀਂ ਕਰਨੀ, ਕੋਈ ਜ਼ਿਆਦਾ ਮੋਟੀ ਨਹੀਂ ਕਰਨੀ, ਬਸ ਮੀਡੀਅਮ ਜਿਹੇ ਸਾਈਜ਼ ਦਾ ਆਪਣਾ ਬਫਾ ਹੋਵੇ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਸੀਨ ਲਾਉਂਦੇ ਜਾਣਾ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਬਸ ਲੇਸ ਦੇ ਉੱਤੇ ਉੱਤੇ ਨਾ ਜਿੱਥੇ ਆਪਾਂ ਪਹਿਲਾਂ ਸੀਨ ਲਾਈ ਆ, ਬਸ ਉਹ ਕੱਪੜਾ ਫੋਲਡਿੰਗ ਕਰਨਾ ਤੇ ਉਸੇ ਸੀਨ ਦੇ ਉੱਪਰ ਸੀਨ ਨੱਪ ਦਿਓ, ਠੀਕ ਹੈ ਜੀ। ਕੋਈ ਵੀ ਸਿੱਧੇ ਪਾਸੇ ਸੀਨ ਨਹੀਂ ਆਊਗੀ, ਗੁੰਮ ਸਿਲਾਈ ਲਾ ਕੇ ਰੈਡੀ ਹੋਊਗੀ। ਦੇਖਿਓ ਤੁਸੀਂ, ਤੁਹਾਨੂੰ ਮੈਂ ਦਿਖਾਉਣੀ ਆ ਅੱਗੇ ਅੱਗੇ। ਬਸ ਇਹ ਕੱਪੜਾ ਫੋਲਡਿੰਗ ਕਰਦੇ ਜਾਣਾ ਤੇ ਫੋਲਡਿੰਗ ਕਰਕੇ ਇਸ ਤਰ੍ਹਾਂ ਸੀਨ ਨੱਪਦੇ ਜਾਣਾ, ਠੀਕ ਹੈ ਜੀ। ਆ ਲਓ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਸਾਰੀ ਲੇਸ ਲਗਾ ਲਈ, ਠੀਕ ਹੈ। ਉਲਟ ਸਾਈਡ ਆ ਤੇ ਇਹਨੂੰ ਜਦੋਂ ਇਸ ਤਰ੍ਹਾਂ ਕਰਾਂਗੇ ਆਹ ਚੀਜ਼ ਬਣ ਜੂ ਵੀਰੇ, ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ ਨਾ ਗੁੰਮਾ, ਦੇਖੋ ਕਿਤੋਂ ਵੀ ਕੋਈ ਵਾਲ ਨਹੀਂ, ਇੱਧਰਲੇ ਪਾਸੇ ਵੀ ਨਹੀਂ ਕੋਈ ਵਾਲ, ਠੀਕ ਹੈ ਜੀ। ਇਸ ਤਰ੍ਹਾਂ ਇਹ ਤਰ੍ਹਾਂ ਹੋ ਗਿਆ। ਹੁਣ ਆਪਾਂ ਕਰਦੇ ਇਹਦਾ ਅੱਗੇ ਜਾ ਕੇ ਲੇਸ ਜਿਹੜੀ ਆਪਾਂ ਜਾਲੀ ਨੈੱਟ ਪਾਉਣੀ ਹੈ ਸੈਂਟਰ 'ਚ, ਉਹਦਾ ਅੱਧ ਉਹ ਤਾਂ ਹੀ ਉਹਦੇ ਲਈ ਮੈਂ ਪਹਿਲਾਂ ਇਹ ਲੇਸ ਮੂਹਰੇ ਲਗਾਈ ਹੈ, ਠੀਕ ਹੈ ਜੀ। ਫਿਰ ਇਹਦੇ ਨਾਲ ਜਦੋਂ ਆਪਾਂ ਪਾਈਪਿੰਗ ਮੂਹਰੇ ਲਗਾ ਲੈਂਦੇ ਹਾਂ ਫਿਰ ਸੌਖਾ ਹੋ ਜਾਂਦਾ। ਆ ਜਾਓ ਜੀ, ਹੁਣ ਆਪਾਂ ਲਾਉਣੀ ਹੈ ਇਹਦੇ ਵਿੱਚ ਲੇਸ ਦੇ ਲੇਸ ਦੇ ਕੱਟਣ ਦੇ ਲਈ ਤਰੀਕਾ ਚਾਹੀਦਾ ਹੋਣਾ, ਠੀਕ ਹੈ। ਕਿੰਨੇ ਤਰੀ ਉਹਦੇ ਤੇ ਕੱਟਣੀ ਆ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ ਕਿੰਨੇ ਇੰਚ ਤੇ ਕੱਟੀ ਜਾਂਦੀ ਹੈ। ਜੇ ਤੁਸੀਂ ਜ਼ਿਆਦਾ ਨਾ ਨੀਵੀਂ ਜਾਂ ਉੱਚੀ ਪਾ ਦੋਗੇ ਉਹ ਨਹੀਂ ਸੈੱਟ ਰਹਿੰਦੀ ਕਿ ਇੱਥੋਂ ਤੁਸੀਂ ਮਾਰਕਿੰਗ ਕਰ ਲਿਆ ਕਰੋ, ਠੀਕ ਹੈ ਜੀ। ਇਸ ਤਰ੍ਹਾਂ ਹਲੋ ਜੀ, ਆਪਾਂ ਇਸ ਤਰ੍ਹਾਂ ਮਾਰਕਿੰਗ ਕਰਦੇ ਚਾਕ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਰੱਖ ਲਿਓ ਤੁਸੀਂ, ਇਸ ਤੋਂ ਨੋਕ ਦੋਨੇ ਤਹਿਵਾਂ ਦੇ ਲੋਟ ਨਾ ਦੋਨੇ ਆ, ਜਦੋਂ ਤੁਸੀਂ ਤਹਿ ਲਾ ਲਈ ਤਾਂ ਬਰਾਬਰ ਹੋਣੀ ਚਾਹੀਦੀ ਹੈ, ਇੱਥੋਂ ਘੱਟ ਵੱਧ ਨਾ ਹੋਵੇ, ਇਸ ਤਰ੍ਹਾਂ ਲਾ ਲਿਓ, ਠੀਕ ਹੈ ਜੀ। ਸਾਢੇ ਕੁ ਚਾਰ ਇੰਚ ਤੇ ਅੱਧੀ ਅੱਧੀ ਇੰਚ ਸੀਨ ਦੇ ਵਿੱਚ ਕੱਪੜਾ ਆ ਜਾਂਦਾ ਹੁੰਦਾ ਗਾ, ਤੇ ਸਾਢੇ ਚਾਰ ਚਾਰ ਇੰਚ ਤੇ ਰੱਖ ਕੇ ਕੱਟ ਦਿਓ। ਆ ਲਓ ਜੀ, ਆ ਮੈਂ ਮਾਰਕਿੰਗ ਕਰਕੇ ਤੇ ਕੱਟ ਲਗਾ ਲਿਆ ਤੇ ਹੁਣ ਮੈਂ ਇਹਨੂੰ ਕੱਟ ਕੇ ਅਲੱਗ ਕਰ ਦੂੰ, ਠੀਕ ਹੈ ਜੀ। ਆਪਾਂ ਉੱਤੇ ਰੱਖ ਵੀ ਨਹੀਂ ਲਾਉਣੀ ਗੀ ਤੇ ਕੱਟ ਕੇ ਲਾਵਾਂਗੇ, ਵਿੱਚ ਪਾਵਾਂਗੇ ਲੇਸ। ਇਸ ਤਰ੍ਹਾਂ ਸਾਢੇ ਚਾਰ ਇੰਚ ਤੇ ਆਪਾਂ ਕੱਟਿਆ ਨਾ, ਸਾਢੇ ਚਾਰ ਇੰਚ ਤੇ ਤੇ ਚਾਰ ਇੰਚ ਤੇ ਵੀਰੇ ਲੱਗ ਕੇ ਰੈਡੀ ਹੋ ਜੂਗੀ।
ਆਹ ਲਓ ਜੀ, ਹੁਣ ਕਿਸੇ ਪਾਸੇ ਮਰਜ਼ੀ, ਜਾਂ ਇੱਧਰਲੇ ਪਾਸੇ ਜਾਂ ਇੱਧਰਲੇ ਪਾਸੇ, ਕਿਸੇ ਪਾਸੇ ਮਰਜ਼ੀ ਤੁਸੀਂ ਲਾਉਣੀ ਇਹ ਸ਼ੁਰੂ ਕਰ ਦੇਣੀ ਆ, ਠੀਕ ਹੈ ਜੀ। ਜਾਂ ਤਾਂ ਪਹਿਲਾਂ ਇੱਕ ਉੱਪਰਲੇ ਜਿਹੜਾ ਆਪਾਂ ਪੱਲਾ ਕੱਟ ਦਿੱਤਾ ਉਹਦੇ ਤੇ ਲਗਾ ਲਿਓ, ਜਾਂ ਤੁਸੀਂ ਨੀਚੇ ਲਗਾ। ਹਾਂਜੀ, ਆਹ ਇਸ ਤਰ੍ਹਾਂ ਕੱਪੜਾ ਰੱਖ ਲਿਆ ਸਿੱਧਾ ਪਾਸਾ ਜਿਹੜਾ ਬਾਂਹ ਦਾ, ਤੇ ਆ ਲੇਸ ਵੀ ਉੱਪਰ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮੈਚ ਕਰਦੇ ਹੋਏ ਅੱਧੀ ਅੱਧੀ ਇੰਚੀ ਸੀਨ 'ਚ ਕੱਪੜਾ ਆ ਜਾਊਗਾ। ਜਿਹੜਾ ਆਪਾਂ ਸਾਢੇ ਚਾਰ ਰੱਖਿਆ ਤੇ ਉਹ ਓਕੇ ਚਾਰ ਇੰਚ ਤੇ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਲੈਣਾ, ਇਸ ਤਰ੍ਹਾਂ ਰੱਖਦੇ ਹੋਏ ਸੀਨ ਲਾ ਦੇਣੀ ਹੈ ਵੀਰੇ। ਸੋਹਣਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ ਬਾਜੂ ਦਾ, ਬਹੁਤ ਹੀ ਸੌਖਾ ਜਿਹਾ ਤਰੀਕਾ। ਬਾਕੀ ਜ਼ਿਆਦਾਤਰ ਹੁਣ ਕੁੜੀਆਂ ਇਹੀ ਪਾ ਰਹੀਆਂ ਹਨਾ, ਲੇਸਾਂ ਇਸ ਤਰ੍ਹਾਂ ਲਗਾ ਕੇ ਰੈਡੀ ਕਰਵਾ ਲੈਂਦੇ ਆ ਤੇ ਸਿੰਪਲ ਜਿਹਾ ਸੂਟ, ਸੋਹਣਾ ਜਿਹਾ ਸੂਟ ਬਣਾ ਲੈਂਦੇ। ਇਸ ਤਰ੍ਹਾਂ ਹੀ ਬਸ ਇੰਨਾ ਇੰਨਾ ਕੁ ਕੱਪੜਾ ਦੋਨੇ ਪਾਸੇ ਛੱਡਿਓ ਵੀਰੇ, ਤਾਂ ਕਿ ਨਾ ਜਦੋਂ ਆਪਾਂ ਸੀਨ ਲਾ ਦਿੰਦੇ ਹਾਂ, ਸੀਨ ਸਿੱਜ ਸੁੱਜ ਜਾਂਦੀ ਆ ਹਨਾ, ਜਾਂ ਸੀਨ ਟੁੱਟ ਜਾਵੇ ਤਾਂ ਸੈੱਟ ਨਹੀਂ ਰਹਿੰਦਾ ਫਿਰ। ਜੇ ਇੰਨਾ ਕੁ ਕੱਪੜਾ ਹੋਊਗਾ ਸੀਨ ਫਿਨਿਸ਼ਿੰਗ ਦੇ ਨਾਲ ਲੱਗ ਜੂਗੀ, ਕੱਪੜਾ ਚਾਹੀਦਾ ਵੀ ਇੰਨਾ ਕੁ ਅੰਦਰਲੀ ਸਾਈਡ ਨੂੰ। ਆਹ ਲਓ ਜੀ, ਆਹ ਐਕਸਟਰਾ ਲੈਸ ਆ ਜਿਹੜੀ ਆਪਾਂ ਉਹ ਕੱਟ ਦਿੰਦੇ ਹਾਂ ਆਪਣੀ ਹੁਣ ਦੂਜੀ ਬਾਂਹ ਦੇ ਵਿੱਚ ਇਹ ਕੰਮ ਆ ਜੂਗੀ, ਠੀਕ ਹੈ ਜੀ। ਇੱਕ ਬਾਜੂ ਦਾ ਆਪਾਂ ਡਿਜ਼ਾਈਨ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਨਹੀਂ ਤਾਂ ਫਿਰ ਵੀਡੀਓ ਵੀਰੇ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਹੁਣ ਆਹ ਦੇਖੋ, ਇਹ ਆਪਾਂ ਲਗਾ ਦਿੱਤੀ, ਇਸ ਤਰ੍ਹਾਂ ਹੋ ਗਿਆ। ਇਹਨੂੰ ਪਲਟੀ ਕਰਤਾ ਨਾ ਜਦੋਂ ਇਹ ਚੀਜ਼ ਬਣ ਜੂ, ਇਹ ਬਣ ਗਈ ਨਾ। ਇਹ ਚੀਜ਼ ਬਣਨ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਹਦੇ ਉੱਪਰ ਜਿਹੜੇ ਆਪਾਂ ਮੂਹਰਿਓਂ ਕੱਟੀ ਆ ਲੇ ਆਹ ਕੱਪੜਾ ਕੱਟਿਆ ਹੈਗਾ, ਉਹ ਇਹਦੇ ਉੱਪਰ ਰੱਖਣਾ ਗਾ। ਕਿਸ ਤਰ੍ਹਾਂ ਰੱਖਣਾ ਦੇਖੋ, ਇਹਨੂੰ ਇਸ ਤਰ੍ਹਾਂ ਰੱਖ ਲਿਆ, ਪਲਟੀ ਕਰ ਦਿੱਤਾ, ਜਾਂ ਇਹ ਲੇਸ ਨੂੰ ਆਹ ਕੱਪੜੇ ਨੂੰ ਵਿਛਾ ਲਿਓ ਜੀ। ਆਹ ਵਾਲੇ ਕੱਪੜੇ ਨੂੰ ਤੁਸੀਂ ਨਾ ਇਸ ਤਰ੍ਹਾਂ ਵਿਛਾ ਲਿਓ, ਠੀਕ ਹੈ ਜੀ। ਜਿਵੇਂ ਆਪਾਂ ਦੂਸਰਾ ਕੱਪੜਾ ਵਿਛਾ ਕੇ ਲੇਸ ਉੱਪਰ ਰੱਖੀਏ, ਲੇਸ ਉੱਪਰ ਰੱਖਣ 'ਚ ਨਾ ਸਿਲਾਈ ਲਾਉਣੀ ਸੌਖੀ ਹੋ ਜਾਂਦੀ ਹੈ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਲਿਆ, ਇਸ ਤਰ੍ਹਾਂ ਰੱਖ ਕੇ ਤੇ ਆਹ ਜਿਹੜੀ ਆਪਾਂ ਲੇਸ ਹੈ ਇਹਨੂੰ ਇਸ ਤਰ੍ਹਾਂ ਖੋਲ੍ਹ ਲਿਓ। ਇਸ ਤਰ੍ਹਾਂ ਖੋਲ੍ਹ ਲਈ, ਇਸ ਤਰ੍ਹਾਂ ਖੋਲ੍ਹ ਕੇ ਇਹਨੂੰ ਸਿੱਧੇ ਪਾਸੇ ਨਾਲ ਸਿੱਧੀ ਪਾਸੇ ਦੀ ਲੇਸ ਮੈਚ ਕਰ ਦੇਣੀ ਆ। ਕਰਤੀ, ਕਰਨ ਤੋਂ ਬਾਅਦ ਇਸ ਤਰ੍ਹਾਂ ਸੀਨ ਨੱਪ ਦੇਣੀ ਆ। ਧਾਗਾ ਸੈੱਟ ਕਰ ਲਈਏ ਆਪਾਂ, ਇਹ ਇਸ ਤਰ੍ਹਾਂ ਰੱਖ ਲੈਣਾ, ਇਸ ਤਰ੍ਹਾਂ ਰੱਖ ਕੇ ਓਕੇ ਕਰ ਦੇਣੀ ਹੈ ਸੀਨ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਾਉਂਦੇ ਜਾਇਓ ਵੀਰੇ, ਬਸ ਟੈਨਸ਼ਨ ਫ੍ਰੀ ਹੋ ਕੇ, ਤੇ ਬਹੁਤ ਸੋਹਣੀ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਮੂਹਰੇ ਤਾਂ ਆਪਾਂ ਪਾਈਪਿੰਗ ਲਾ ਦਿੰਦੇ ਆ, ਫਿਰ ਆਪਾਂ ਲੇਸ ਲਾ ਦਿੰਦੇ ਆ ਹਨਾ, ਤੇ ਇਹਦੇ ਨਾਲ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ ਹੈਗਾ। ਆਹ ਲਓ ਜੀ, ਬਸ ਜੀ ਥੋੜ੍ਹੇ ਜਿਹੀ ਮਿਹਨਤ ਦੇ ਨਾਲ ਆਪਾਂ ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਰੈਡੀ ਕਰ ਲਵਾਂਗੇ। ਸਿੰਪਲ ਜਿਹੀ ਚੀਜ਼ ਆ, ਸੌਖਾ ਜਿਹਾ ਤਰੀਕਾ, ਕੋਈ ਜ਼ਿਆਦਾ ਮਿਹਨਤ ਵਾਲਾ ਕੰਮ ਨਹੀਂ ਹੈ ਨਾ। ਜਿੰਨਾ ਭੈਣਾਂ ਦਾ ਮੇਰੇ ਵਾਂਗੂ ਨਿੱਤ ਦਾ ਕੰਮ ਉਹਦੇ ਲਈ ਤਾਂ ਨਹੀਂ ਜੀ, ਪਰ ਜਿਹੜੀਆਂ ਭੈਣਾਂ ਹਜੇ ਨਵਾਂ ਕੰਮ ਸਿੱਖ ਰਹੇ ਆ ਉਹਨਾਂ ਨੂੰ ਇਹ ਚੀਜ਼ ਵੀ ਵੱਡੀ ਲੱਗੂ। ਕੋਈ ਗੱਲ ਨਹੀਂ ਭੈਣੇ, ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ, ਹਰ ਇੱਕ ਬੰਦਾ ਕੰਮ ਕਰ ਸਕਦਾ, ਠੀਕ ਹੈ ਜੀ। ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਮਿਹਨਤ ਕਰੋ, ਮਿਹਨਤ ਕਰਨੇ 'ਚ ਕੋਈ ਸ਼ਰਮ ਨਹੀਂ, ਠੀਕ ਹੈ ਜੀ। ਹਾਂ ਦੇਖੋ, ਹੁਣ ਆਪਣੀ ਬਾਜੂ ਬਣੀ ਆ ਇਸ ਤਰ੍ਹਾਂ।
ਮੈਂ ਨੇੜੇ ਕਰਕੇ ਦਿਖਾਉਂਦੀ ਚੱਕ ਕੇ, ਇਸ ਤਰ੍ਹਾਂ ਦੇਖਿਓ, ਇਸ ਤਰ੍ਹਾਂ ਇੱਕੋ ਜਿਹਾ ਕੱਪੜਾ ਰਹਿ ਗਿਆ ਚਾਰੇ ਪਾਸੇ। ਆਹ ਚੀਜ਼ ਇਹਦੀ ਫਰੰਟ ਹੋ ਗਿਆ ਤੇ ਆਹ ਚੀਜ਼ ਇਹਦੀ ਇੱਥੇ ਥੋੜ੍ਹੀ ਜਿਹੀ ਜਿਹੜੀ ਕੂਹਣੀ ਤੋਂ ਨੀਚੇ ਗਲਾਈ ਦੇ ਕੇ ਅਮਰੇਲਾ ਬਾਜੂ ਬਣਾਵਾਂਗੇ ਥੋੜ੍ਹੀ ਜਿਹੀ ਖੁੱਲ੍ਹੀ, ਆਹ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ। ਜੇ ਤੁਸੀਂ ਇਹਦੇ ਵਿੱਚ ਇਹ ਵਾਲੀਆਂ ਲਾਈਸਾਂ, ਆਹ ਵਾਲੀਆਂ ਜਾਲੀਆਂ ਦੋ ਪਾਉਣਾ ਚਾਹੁੰਦੇ ਹੋ ਹਨਾ, ਤਾਂ ਦੋ ਪਾ ਕੇ ਵੀ ਰੈਡੀ ਕਰ ਸਕਦੇ ਹੋ। ਦੋ ਪਾ ਕੇ ਬਹੁਤ ਸੋਹਣਾ। ਇਹਦੇ ਵਿੱਚ ਪੈਂਟੈਕਸ ਪਾ ਦਿਓ, ਇੱਥੇ ਬਰੀਕ ਬਰੀਕ ਸੀਲਾਂ ਮਾਰ ਦਿਓ ਦੋ ਤੇ ਫਿਰ ਦੋ ਪਾ ਦਿਓ। ਉਹ ਪਾਇਓ ਤੁਸੀਂ ਦਸ ਇੰਚ ਦੇ ਵਿੱਚ ਪੰਜ ਪੰਜ ਇੰਚ ਦੀ ਵਿੱਥ ਤੇ ਤੇ ਵਿਚਾਲੇ ਦੋ ਪੈਂਡੈਕਸ ਢਾਈ ਢਾਈ ਇੰਚ ਤੇ, ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਵੀਰੇ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।